ਦਾ ਤੇਰੀ ਜ਼ੁਬਾਨ ਜਿਹੜੀ ਚੱਲਦੀ ਪਈ ਆ, ਭੌਂਕੀ ਜਾਨਾ, ਭੌਂਕੀ ਜਾਨਾ। ਤੈਨੂੰ ਦੇਖ ਰਹੀ ਆ ਮੈਂ, ਇੱਕ ਮਹੀਨਾ ਹੋ ਗਿਆ ਤੈਨੂੰ ਭੌਂਕਦੇ ਨੂੰ। ਕਦੀ ਕਿਤੇ ਭੌਂਕ ਰਿਹਾ, ਕਦੀ ਕਿਤੇ ਭੌਂਕ ਰਿਹਾ, ਜਾ ਕੇ ਜਾ ਕੇ ਮੇਰੀਆਂ ਵੀਡੀਓ ਦੇ ਥੱਲੇ ਕਿਤੇ ਕਮੈਂਟ ਕਰੀ ਜਾਂਦਾ ਤੂੰ। ਨਾਰਮਲੀ ਮੈਂ ਲੋਕਾਂ ਨੂੰ ਜਵਾਬ ਨਹੀਂ ਦਿੰਦੀ, ਜਿਹੜੇ ਟਰੋਲ ਕਰਦੇ ਉਹਨਾਂ ਨੂੰ ਵੀ ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਜਾਂ ਉਹ ਲੁਧਿਆਣੇ ਵਾਲੇ ਭੌਂਕੇ, ਤੇਰੇ ਕਰਕੇ ਲਾਈਵ ਆਈਆਂ। ਆ ਜਾ ਹੁਣ ਲਾਈਵ ਤੇ, ਕੱਲ ਮੇਰੇ ਨਾਲ ਕਰ ਮੇਰੇ ਨਾਲ ਗੱਲ। ਤੇਰੀ ਜ਼ੁਬਾਨ ਜਿਹੜੀ ਜ਼ਿਆਦਾ ਭੌਂਕ ਰਹੀ ਹੈ ਨਾ, ਤੈਨੂੰ ਦੋ ਮਹੀਨੇ ਤੋਂ ਦੇਖ ਰਹੀ ਆ ਮੈਂ। ਬੇਅਦਬੀ ਨਹੀਂ ਹੋਈ ਸੀ, ਇਹ ਨਹੀਂ ਹੋਇਆ ਸੀ, ਉਹ ਨਹੀਂ ਹੋਇਆ ਸੀ, ਤੇਰੇ ਸਵਾਲ ਜਵਾਬ ਖਤਮ ਨਹੀਂ ਹੁੰਦੇ। ਤੂੰ ਡੀਸੀ ਲੱਗਾ ਮੇਰੇ ਤੇ? ਨਾ ਕੌਣ ਆ ਮੈਨੂੰ ਜਵਾਬ ਸਵਾਲ ਕਰਨ ਵਾਲਾ? ਤੂੰ ਖੜਾ ਸੀ ਮੇਰੇ ਨਾਲ ਆ ਕੇ ਥਾਣੇ। ਮੈਂ ਤਾਂ ਆ ਗਈ ਹਾਂ ਲਾਈਵ ਤੇ, ਆ ਜਾ, ਕਿਹੜੇ ਸਵਾਲ ਕਰਨੇ ਆ ਜਾ। ਜ਼ਿਆਦਾ ਤੇਰੀ ਜ਼ੁਬਾਨ ਜਿਹੜੀ ਚੱਲਦੀ ਪਈ ਆ, ਭੌਂਕੀ ਜਾਨਾ, ਭੌਂਕੀ ਜਾਨਾ। ਤੈਨੂੰ ਦੇਖ ਰਹੀ ਆ ਮੈਂ, ਇੱਕ ਮਹੀਨਾ ਹੋ ਗਿਆ ਤੈਨੂੰ ਭੌਂਕਦੇ ਨੂੰ। ਤੂੰ ਭੌਂਕਾ ਬਣਿਆ ਹੋਇਆ, ਕਦੀ ਕਿਤੇ ਭੌਂਕ ਰਿਹਾ, ਕਦੀ ਕਿਤੇ ਭੌਂਕ ਰਿਹਾ, ਜਾ ਕੇ ਜਾ ਕੇ ਮੇਰੀਆਂ ਵੀਡੀਓ ਦੇ ਥੱਲੇ ਕਿਤੇ ਕਮੈਂਟ ਕਰੀ ਜਾਂਦਾ ਤੂੰ। ਨਾਰਮਲੀ ਮੈਂ ਲੋਕਾਂ ਨੂੰ ਜਵਾਬ ਨਹੀਂ ਦਿੰਦੀ, ਜਿਹੜੇ ਟਰੋਲ ਕਰਦੇ ਉਹਨਾਂ ਨੂੰ ਵੀ ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਪਰ ਤੈਨੂੰ ਭੌਂਕਿਆ, ਲਾਈਵ ਆ ਕੇ ਜਵਾਬ ਦੇਣਾ ਜ਼ਰੂਰੀ ਆ। ਉਹ ਲੁਧਿਆਣੇ ਵਾਲੇ ਭੌਂਕੇ, ਤੇਰੇ ਕਰਕੇ ਲਾਈਵ ਆਈਆਂ। ਆ ਜਾ ਹੁਣ ਲਾਈਵ ਤੇ, ਕੱਲ ਮੇਰੇ ਨਾਲ ਕਰ ਮੇਰੇ ਨਾਲ ਗੱਲ। ਤੇਰੀ ਜ਼ੁਬਾਨ ਜਿਹੜੀ ਜ਼ਿਆਦਾ ਭੌਂਕ ਰਹੀ ਹੈ ਨਾ, ਤੈਨੂੰ ਦੋ ਮਹੀਨੇ ਤੋਂ ਦੇਖ ਰਹੀ ਆ ਮੈਂ। ਬੇਅਦਬੀ ਨਹੀਂ ਹੋਈ ਸੀ, ਇਹ ਨਹੀਂ ਹੋਇਆ ਸੀ, ਉਹ ਨਹੀਂ ਹੋਇਆ ਸੀ, ਤੇਰੇ ਸਵਾਲ ਜਵਾਬ ਖਤਮ ਨਹੀਂ ਹੁੰਦੇ। ਤੂੰ ਡੀਸੀ ਲੱਗਾ ਮੇਰੇ ਤੇ? ਤੂੰ ਹੁੰਨਾ ਕੌਣ ਆ ਮੈਨੂੰ ਜਵਾਬ ਸਵਾਲ ਕਰਨ ਵਾਲਾ? ਤੂੰ ਖੜਾ ਸੀ ਮੇਰੇ ਨਾਲ ਆ ਕੇ ਥਾਣੇ, ਤੂੰ ਉਸ ਟਾਈਮ ਖੜਾ ਸੀ। ਜੇ ਮੈਂ ਕੱਲੀ ਨੇ ਲੜ ਲਿਆ, ਆਪਣਾ ਇਨਸਾਫ ਲੈ ਲਿਆ। ਅੱਜ ਤੱਕ ਕਿਸੇ ਨੇ ਮੈਨੂੰ ਇਹ ਸਵਾਲ ਨਹੀਂ ਪੁੱਛਿਆ। ਸਿਮਰਨਜੀਤ ਸਿੰਘ ਮਾਨ ਦੀ ਸਟੇਜ ਤੋਂ ਮੇਰਾ ਸਨਮਾਨ ਹੋਇਆ ਤੇ ਉਹਨਾਂ ਨੇ ਬਿਨਾਂ ਇਨਕੁਆਰੀ ਤੋਂ ਮੇਰਾ ਸਨਮਾਨ ਕੀਤਾ ਸੀ? ਸਰੋਪਾ ਮੈਨੂੰ ਬਿਨਾਂ ਇਨਕੁਆਰੀ ਤੋਂ ਦਿੱਤਾ ਸੀ? ਤੂੰ ਬਾਰ-ਬਾਰ ਜਗ੍ਹਾ ਜਗ੍ਹਾ ਤੇ ਜਾ ਕੇ ਕਹਿ ਰਿਹਾ ਮੈਂ ਫੇਮ ਲਈ ਖੇਡ ਰਹੀ ਆ, ਮੈਂ ਫੇਮ ਲਈ ਖੇਡ ਰਹੀ ਆ। ਕਿੰਨੇ ਕੁ ਮੈਂ ਪੋਡਕਾਸਟ ਕੀਤੇ, ਕਿੰਨੀਆਂ ਕੁ ਮੈਂ ਰੀਲਾਂ ਪਾਈਆਂ? ਇੱਕ ਅੱਧੀ ਲਾਈਵ ਦੇ ਉੱਤੇ ਮੈਂ ਗਈ ਆ ਤੇ ਮੈਂ ਜਾ ਕੇ ਦੱਸਿਆ, ਉਹ ਦੱਸਣਾ ਜ਼ਰੂਰੀ ਸੀ। ਪਰ ਤੂੰ ਭੌਂਕਿਆ ਇਸ ਟਾਈਮ ਤੇ, ਤੂੰ ਕਰ ਰਿਹਾ ਮੇਰੇ ਨਾਲ ਇਹ ਖੇਡ, ਜਿੱਦਾਂ ਕੁੜੀਆਂ ਕਰਦੀਆਂ ਨਾ ਅੱਧੀਆਂ ਨੰਗੀਆਂ ਹੋ ਕੇ ਫੇਮ ਕਰਨ ਦੇ ਚੱਕਰ 'ਚ, ਅੱਧੀਆਂ ਨੰਗੀਆਂ ਹੋ ਕੇ ਆਪਣਾ ਨੰਗਪੁਣਾ ਦਿਖਾ ਕੇ ਫੇਮ ਭਾਲਦੀਆਂ, ਤੂੰ ਉਹ ਜਿੰਸ ਹੈ ਭੌਂਕਿਆ। ਤੂੰ ਚਾਹੁੰਦਾ ਕਿ ਮੈਂ ਤੇਰੇ ਛਿੱਤਰ ਲਾਵਾਂ, ਤੇਰੇ ਨਾਲ ਤੇਰੇ ਨਾਲ ਬਕਵਾਸ ਕਰਾਂ, ਤੂੰ ਭੌਂਕੇ ਤੇ ਅੱਗੋਂ ਮੈਂ ਜਵਾਬ ਦੇਵਾਂ ਤੇ ਤੈਨੂੰ ਫੇਮ ਮਿਲੇ। ਇਹ ਫੇਮ ਦੀ ਖੇਡ ਜਿਹੜੀ ਨਾ ਤੂੰ ਖੇਡ ਰਿਹਾ ਮੇਰੇ ਨਾਲ ਭੌਂਕਿਆ, ਮੈਂ ਨਹੀਂ ਖੇਡੀ। ਮੈਂ ਮੇਰੇ ਨਾਲ ਜੋ ਹੋਇਆ ਉਹਦਾ ਇਨਸਾਫ ਲਿੱਤਾ ਹੈ।
ਉਸ ਟਾਈਮ ਤੂੰ ਖੜਾ ਸੀ ਮੇਰੇ ਨਾਲ? ਕੋਈ ਖੜਾ ਸੀ ਮੇਰੇ ਨਾਲ? ਤੂੰ ਅੱਜ ਬਕਵਾਸ ਕਰ ਰਿਹਾ ਜਗ੍ਹਾ ਜਗ੍ਹਾ ਜਾ ਕੇ, ਜਿੱਥੇ ਮੇਰੀ ਵੀਡੀਓ ਹੁੰਦੀ ਹੈ, ਜਿੱਥੇ ਕੁਝ ਹੁੰਦਾ, ਉੱਥੇ ਜਾ ਕੇ ਨੀਚੇ ਤੂੰ ਕਮੈਂਟਾਂ ਕਰਕੇ ਆਨਾ ਹੈ, ਪ੍ਰੂਫ ਦਿਓ ਜੀ ਤੁਹਾਡੇ ਨਾਲ ਇਹ ਸਭ ਕੁਝ ਹੋਇਆ, ਤੁਸੀਂ ਫੇਮ ਦੇ ਲਈ ਕੀਤਾ। ਉਹ ਮੁੱਦਾ ਮੈਂ ਕਦੋਂ ਦਾ ਖਤਮ ਕਰ ਚੁੱਕੀ ਆ। ਮੈਨੂੰ ਕਿੰਨੇ ਚੈਨਲਾਂ ਨੇ ਅਪਰੋਚ ਕੀਤੀ ਗੱਲ ਕਰਨ ਬਾਰੇ ਉਸ ਬਾਰੇ, ਪਰ ਮੈਂ ਗੱਲ ਨਹੀਂ ਕੀਤੀ ਉਸ ਬਾਰੇ। ਇੱਕ ਅੱਧੇ ਚੈਨਲ ਤੇ ਕਰਨੀ ਜ਼ਰੂਰੀ ਸੀ, ਉਹ ਮੈਂ ਕਰਤੀ। ਉਹ ਮੁੱਦਾ ਮੈਂ ਕਦੋਂ ਦਾ ਖਤਮ ਕਰਤਾ, ਪਰ ਤੂੰ ਉਹ ਮੁੱਦਾ ਖਤਮ ਨਹੀਂ ਕਰਨ ਦੇ ਰਿਹਾ। ਤੂੰ ਇੱਕ ਮਹੀਨੇ ਤੋਂ ਬਕਵਾਸ ਕਰ ਰਿਹਾ, ਕਦੀ ਇੱਧਰ ਜਾ ਰਿਹਾ, ਕਦੀ ਉੱਧਰ ਜਾ ਰਿਹਾ, ਮੇਰੇ ਤੋਂ ਸਫਾਈਆਂ ਮੰਗ ਰਿਹਾ, ਮੈਨੂੰ ਕਹਿ ਰਿਹਾ ਮੈਂ ਫੇਮ ਲਈ ਕੀਤਾ ਜੋ ਕੀਤਾ। ਤੇਰੇ ਕੋਲ ਕੀ ਪ੍ਰੂਫ ਹੈ ਕਿ ਮੈਂ ਜੋ ਕੀਤਾ ਫੇਮ ਦੇ ਲਈ ਕੀਤਾ, ਮੇਰੇ ਨਾਲ ਕੁਝ ਨਹੀਂ ਹੋਇਆ? ਹੁਣ ਤੂੰ ਦੱਸ, ਤੂੰ ਜਿਹੜੀ ਇਹ ਕੁੱਤੇ ਵਾਲੀ ਜ਼ੁਬਾਨ ਭੌਂਕ ਰਿਹਾ ਜਗ੍ਹਾ ਜਗ੍ਹਾ ਜਾ ਕੇ, ਕੁੱਤੇ ਵਾਂਗੂ ਭੌਂਕੀ ਜਾ ਰਿਹਾ, ਭੌਂਕੀ ਜਾ ਰਿਹਾ, ਹੁਣ ਤੂੰ ਦੱਸ ਤੇਰੇ ਕੋਲ ਕੀ ਪ੍ਰੂਫ ਹੈ ਕਿ ਮੈਂ ਸਭ ਕੁਝ ਫੇਮ ਦੇ ਲਈ ਕੀਤਾ? ਲਾਈਵ ਤੇ ਆ ਮੇਰੇ, ਹੁਣ ਕਰ ਮੇਰੇ ਨਾਲ ਗੱਲ, ਜਵਾਬ ਦੇ ਮੈਨੂੰ ਇਸ ਗੱਲ ਦਾ। ਹੁਣ ਮੈਂ ਸੋਚ ਰਹੀ ਹਾਂ ਤੇਰੇ ਨੂੰ ਮੂੰਹ ਨਾ ਲਾਵਾਂ। ਤੂੰ ਹੈਗਾ ਕੁੱਤਾ, ਤੂੰ ਹੈਗਾ ਭੌਂਕੜਾ, ਲੁਧਿਆਣੇ ਵਾਲਾ ਭੌਂਕੜੇ, ਤੇਰੀ ਗੱਲ ਹੋ ਰਹੀ ਹੈ। ਨਾਮ ਲਵਾਂ ਤੇਰਾ? ਹਜੇ ਨਹੀਂ ਲੈਂਦੀ, ਚੱਲ ਛੱਡ, ਤੈਨੂੰ ਫੇਰ ਫੇਮ ਹੀ ਮਿਲਣੀ ਹੈ, ਪਰ ਤੈਨੂੰ ਪਤਾ ਤੇਰੇ ਬਾਰੇ ਮੈਂ ਗੱਲ ਹੋ ਰਹੀ ਹੈ, ਆ ਜਾ ਦੇ ਜਵਾਬ। ਔਰ ਇਹ ਗੱਲ ਹੁਣ ਮੈਂ ਇੱਥੇ ਨਹੀਂ ਰੋਕੂੰਗੀ। ਤੂੰ ਫੇਮ ਲੱਭ ਰਿਹਾ ਸੀ, ਮੈਂ ਦੇਣਾ ਨਹੀਂ ਸੀ ਚਾਹੁੰਦੀ, ਹੁਣ ਇਹ ਗੱਲ ਰੁਕੂਗੀ ਨਹੀਂ, ਕਿਉਂਕਿ ਬਹੁਤ ਹੋ ਗਿਆ। ਤੂੰ ਬਾਰ-ਬਾਰ ਬਾਰ-ਬਾਰ ਇੱਕੋ ਚੀਜ਼ ਮੇਰੇ ਨਾਲ ਕਰ ਰਿਹਾ ਕਿ ਤੇਰੇ ਨਾਲ ਕੁਝ ਹੋਇਆ ਨਹੀਂ, ਤੂੰ ਫੇਮ ਦੇ ਲਈ ਕੀਤਾ। ਹੁਣ ਮੈਨੂੰ ਇਹ ਦੱਸ ਵੀ ਤੈਨੂੰ ਪ੍ਰੂਫ ਕਿਹੜੇ ਚਾਹੀਦੇ ਨੇ, ਆਪਣੇ ਸਵਾਲ ਜਵਾਬ ਤਿਆਰ ਕਰ ਤੇ ਮੈਨੂੰ ਟਾਈਮ ਦੱਸ ਤੂੰ ਮਿਲਣਾ ਕਿੱਥੇ ਹੈ। ਤੈਨੂੰ ਹੁਣ ਮੈਂ ਮਿਲੂੰਗੀ, ਤੈਨੂੰ ਮਿਲ ਕੇ ਜਵਾਬ ਦਊਂਗੀ। ਹੁਣ ਮੈਂ ਤੈਨੂੰ ਆ ਗੇਮਾਂ ਨਹੀਂ ਖੇਡੂੰਗੀ, ਮੈਂ ਲਾਈਵ ਆ ਕੇ ਜਾਂ ਵੀਡੀਓ ਪਾ ਕੇ ਆ ਗੇਮਾਂ ਨਹੀਂ ਖੇਡੂੰਗੀ। ਹੁਣ ਮੈਂ ਤੈਨੂੰ ਮੈਂ ਟੱਕਰਨਾ, ਐਡਰੈਸ ਦੇ ਆਪਣਾ, ਐਡਰੈਸ ਦੇ ਮੈਨੂੰ ਆਪਣਾ, ਨੰਬਰ ਦੇ ਮੈਨੂੰ, ਤੇ ਤੈਨੂੰ ਮੈਂ ਉੱਥੇ ਹੀ ਟੱਕਰੂ, ਤੇਰੇ ਸਾਹਮਣੇ ਤੇਰੇ ਮੂੰਹ ਤੇ ਬਹਿ ਕੇ ਤੇਰੇ ਨਾਲ ਗੱਲ ਕਰੂ ਤੇ ਨਾਲ ਤਾਰੂ ਤੇਰੇ ਛਿੱਤਰ ਲਾਊਂ। ਤੂੰ ਹੁਣ ਛਿੱਤਰਾਂ ਤੋਂ ਨਹੀਂ ਬਚੇਂਗਾ, ਤੈਨੂੰ ਛਿੱਤਰਾਂ ਦਾ ਘਾਟਾ ਹੈ ਤੇ ਤੈਨੂੰ ਛਿੱਤਰ ਮਾਰੇ ਬਿਨਾਂ ਮੈਨੂੰ ਸ਼ਾਂਤੀ ਨਹੀਂ ਆਣੀ, ਤੇ ਆਪਣੇ ਛਿੱਤਰਾਂ ਦੀ ਤਿਆਰੀ ਰੱਖੀ ਹੁਣ। ਗੁਰਮੀਤ ਸਿੰਘ ਜੀ, ਕੀ ਗੱਲ ਹੋਈ ਭੈਣ ਜੀ? ਵੀਰ ਜੀ, ਜਿੱਦਾਂ ਤੁਸੀਂ ਮੇਰੇ ਪੇਜ ਤੇ ਦੇਖਿਆ ਸੀਗਾ, ਮੇਰੇ ਨਾਲ ਇੱਕ ਬੇਅਦਬੀ ਦੀ ਘਟਨਾ ਹੋਈ ਸੀ। ਕੁੜੀ ਸੀਗੀ, ਉਹਨੇ ਦੁਮਾਲੇ ਦੀ ਬੇਅਦਬੀ ਕੀਤੀ ਸੀ ਤੇ ਉਹਦੇ ਵਿੱਚ ਮੈਂ ਕੱਲੀ ਨੇ ਆਪਣਾ ਇਨਸਾਫ ਲਿੱਤਾ ਤੇ ਥਾਣੇ ਵੀ ਗਈ ਆ, ਉਹਦੇ ਤੇ ਐਫ ਆਈ ਆਰ ਕਰਵਾਈ ਹੈ, ਜੋ ਰਾਜੀਨਾਮਾ ਹੋਇਆ, ਉਹ ਸਭ ਕੁਝ ਹੋਇਆ। ਮੈਂ ਕੱਲੀ ਨੇ ਉਹ ਸਭ ਕੁਝ ਝੇਲਿਆ। ਮੈਂ ਪਚਵੰਜਾ ਹਜ਼ਾਰ ਦੀ ਨੌਕਰੀ ਕਰਦੀ ਸੀ, ਪੰਜਾਹ ਹਜ਼ਾਰ ਦੀ ਨੌਕਰੀ। ਉਸ ਤੋਂ ਬਾਅਦ ਮੈਨੂੰ ਉਸ ਸ਼ੋਰੂਮ ਤੋਂ ਕੰਮ ਛੱਡਣਾ ਪਿਆ। ਅੱਜ ਮੈਂ ਤੀਹ ਹਜ਼ਾਰ ਦੀ ਨੌਕਰੀ ਕਰ ਰਹੀ ਹਾਂ ਉੱਥੋਂ ਕੰਮ ਛੱਡਣ ਤੋਂ ਬਾਅਦ। ਮੈਂ ਜੋ ਫੇਸ ਕੀਤਾ ਕੱਲੀ ਨੇ ਕੀਤਾ, ਪਰ ਇਹ ਬੰਦਾ ਬਾਰ-ਬਾਰ ਮੈਨੂੰ ਮੀਡੀਆ 'ਚ ਜਾ ਕੇ ਟਰੋਲ ਕਰਦਾ ਹੈ ਕਿ ਤੇਰੇ ਨਾਲ ਐਦਾਂ ਦਾ ਕੁਝ ਨਹੀਂ ਹੋਇਆ, ਤੂੰ ਜਿਹੜੀਆਂ ਇਹ ਗੇਮਾਂ ਖੇਡ ਰਹੀ ਹੈ ਫੇਮ ਦੇ ਲਈ ਕਰਦੀ ਪਈ ਹੈ। ਇਹ ਜਗ੍ਹਾ ਜਗ੍ਹਾ ਹਰ ਪੇਜ ਤੇ ਜਾਂਦਾ ਹੈ ਤੇ ਉੱਥੇ ਜਾ ਕੇ ਬਕਵਾਸ ਕਰਕੇ ਆਉਂਦਾ ਹੈ।
ਮੈਂ ਇਹਨੂੰ ਜਵਾਬ ਨਹੀਂ ਸੀ ਦੇਣਾ ਚਾਹੁੰਦੀ, ਪਰ ਅੱਜ ਇਹ ਲਾਈਵ ਆ ਕੇ ਇਹਨੇ ਮੇਰੇ ਬਾਰੇ ਬਕਵਾਸ ਕੀਤੀ ਹੈ, ਸੋ ਮੈਨੂੰ ਇਹ ਕਰਨਾ ਪਿਆ। ਤੈਨੂੰ ਥੋੜਾ ਜਿਹਾ ਤਾਂ ਮੈਂ ਜਵਾਬ ਦੇ ਦਿੱਤਾ ਤੇਰੀਆਂ ਗੱਲਾਂ ਤੇ, ਹੁਣ ਮੈਨੂੰ ਗੁੱਸਾ ਆਇਆ ਸੀ ਬਹੁਤ, ਪਰ ਇਹ ਪੂਰਾ ਜਵਾਬ ਨਹੀਂ ਆ। ਹੁਣ ਤੂੰ ਮੈਨੂੰ ਨਾ ਆਪਣਾ ਐਡਰੈਸ ਦੇ, ਨੰਬਰ ਦੇ। ਤੇਰੇ ਜਿਹੜੀ ਆ ਛਿੱਤਰਾਂ ਦੀ ਘਾਟ ਹੋਈ ਆ, ਤੇਰੀ ਸਰਵਿਸ ਪੂਰੀ ਹੋਊਗੀ। ਹੁਣ ਤੈਨੂੰ ਮਿਲੂੰਗੀ ਮੈਂ, ਵਿਦ ਪ੍ਰੂਫ ਮਿਲੂੰਗੀ, ਜਿੱਥੇ ਕਹੇਗਾ ਉੱਥੇ ਮਿਲੂ। ਤੂੰ ਟਾਈਮ ਦੇ, ਜਗ੍ਹਾ ਦੱਸ ਤੇ ਆਪਣੇ ਸਵਾਲ ਤਿਆਰ ਰੱਖੀ। ਮੈਂ ਅੱਜ ਤੱਕ ਕਿਸੇ ਨੂੰ ਸਵਾਲ ਜਵਾਬ ਕੀਤੇ ਨਹੀਂ, ਜਵਾਬ ਦਿੱਤੇ ਨਹੀਂ, ਕੋਈ ਹੈ ਨਹੀਂ ਮੇਰੇ ਤੋਂ ਜਵਾਬ ਲੈਣ ਵਾਲਾ। ਪਰ ਤੇਰੀ ਭੌਂਕੇ ਵਾਲੀ ਜਿਹੜੀ ਜਵਾਬ ਹੈ ਨਾ, ਜ਼ੁਬਾਨ ਚੱਲ ਰਹੀ ਹੈ ਜਿਹੜੀ ਤੇਰੀ, ਉਹ ਕੱਸਣੀ ਬਹੁਤ ਜ਼ਰੂਰੀ ਹੋ ਗਈ ਹੈ। ਤੂੰ ਬਹੁਤ ਤੰਗ ਕਰ ਲਿਆ ਹੁਣ ਮੈਨੂੰ। ਜੀ ਲੁਧਿਆਣੇ ਤੋਂ ਹੈਗਾ ਪ੍ਰਦੀਪ ਸਿੰਘ ਜੀ, ਲੁਧਿਆਣੇ ਦਾ ਭੌਂਕਾ ਹੈਗਾ ਇੱਕ, ਮੈਂ ਜਲਦੀ ਇਹਦਾ ਨਾਮ ਵੀ ਦੱਸਦੀ ਆ ਤੁਹਾਨੂੰ। ਇਹਨੂੰ ਲਾਈਵ ਹੀ ਟੱਕਰਾਂਗੀ ਹੁਣ ਮੈਂ ਜਾ ਕੇ, ਕੋਈ ਨਹੀਂ, ਉਹਦੇ ਛਿੱਤਰਾਂ ਦੀ ਵੀਡੀਓ ਵੀ ਨਾਲ ਹੀ ਆਊਗੀ। ਤੂੰ ਕਹਿੰਦਾ ਨਾ ਫੇਮਸ ਹੋਣ ਲਈ ਕੀਤਾ, ਬੇਟਾ ਹੁਣ ਤੈਨੂੰ ਛਿੱਤਰ ਪੈਣਗੇ, ਰੱਜ ਕੇ ਛਿੱਤਰ ਪੈਣਗੇ, ਤੈਨੂੰ ਪਤਾ ਲੱਗੂ ਫੇਮਸ ਹੋਣ ਲਈ ਕੀ ਕੀਤਾ ਜਾਂਦਾ। ਤੂੰ ਫੇਮਸ ਹੋਣਾ ਨਾ ਛਿੱਤਰ ਖਾ ਕੇ, ਤੇਰੀ ਸਟ੍ਰੈਟਜੀ ਇਹ ਹੈ ਨਾ, ਤੂੰ ਮੇਰੇ ਤੋਂ ਛਿੱਤਰ ਖਾ ਕੇ ਫੇਮਸ ਹੋਣਾ। ਕੋਈ ਨਹੀਂ ਪੁੱਤਰ, ਤੂੰ ਛਿੱਤਰ ਖਾ ਕੇ ਫੇਮਸ ਹੋ ਹੁਣ। ਕੁੜੀਆਂ ਅੱਧੇ ਕੱਪੜੇ ਪਾ ਕੇ ਫੇਮਸ ਹੁੰਦੀਆਂ, ਨੰਗ ਦਿਖਾ ਕੇ, ਉਹਨਾਂ ਦੀ ਜ਼ਮੀਰ ਮਰੀ ਹੁੰਦੀ ਹੈ, ਉਹਨਾਂ ਦੀ ਇੱਜ਼ਤ ਨਹੀਂ ਹੁੰਦੀ। ਤੇ ਤੂੰ ਉਹੀ ਜਿਣਸ ਆ, ਉਹੀ ਜਿਣਸ, ਉਹੀ ਕੁੱਤਾ ਹੈ ਤੂੰ। ਤੈਨੂੰ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਹੈ। ਤੂੰ ਕਹਿੰਦਾ ਆਓ ਮੇਰੇ ਛਿੱਤਰ ਮਾਰੋ, ਮੇਰੀ ਬੇਇੱਜ਼ਤੀ ਕਰੋ, ਮੈਨੂੰ ਗਾਲਾਂ ਕੱਢੋ ਤੇ ਮੈਨੂੰ ਫੇਮ ਮਿਲੇ। ਤੂੰ ਇਹ ਭਾਲਦਾ। ਮੈਂ ਕਰਨਾ ਨਹੀਂ ਸੀ, ਪਰ ਮੇਰੀ ਮਜਬੂਰੀ ਬਣ ਗਈ ਆ, ਹੁਣ ਇਹ ਹੋਊਗਾ। ਤੈਨੂੰ ਜਲਦੀ ਟੱਕਰੂ ਹੁਣ ਮੈਂ। ਹਾਂ ਵੀ ਲੁਧਿਆਣੇ ਵਾਲੇ ਭੌਂਕੇ ਕਿੱਥੇ ਆ? ਆ ਜਾ ਲਾਈਵ ਤੇ। ਮੈਂ ਤਾਂ ਆ ਗਈ ਆ ਲਾਈਵ ਤੇ, ਆ ਜਾ। ਕਿਹੜੇ ਸਵਾਲ ਕਰਨੇ ਆ ਜਾ। ਜ਼ਿਆਦਾ ਤੇਰੀ ਜ਼ੁਬਾਨ ਜਿਹੜੀ ਚੱਲਦੀ ਪਈ ਆ, ਭੌਂਕੀ ਜਾਨਾ ਭੌਂਕੀ ਜਾਨਾ, ਤੈਨੂੰ ਦੇਖ ਰਹੀ ਆ ਮੈਂ, ਇੱਕ ਮਹੀਨਾ ਹੋ ਗਿਆ ਤੈਨੂੰ ਭੌਂਕ।